60 ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਤੱਕ ਤਾਂ ਤਾ 3-400 ਕਰੋੜ ਕਰਜ਼ਾ ਲੈ ਲੰਗੇ 1 ਮਹੀਨੇ ਦੇ ਅੰਦਰ 400 450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਅੰਦਰ 60 ਹਜ਼ਾਰ ਕਰੋੜ ਰੁਪਿਆ ਕਰਜ਼ਾ ਜੇ ਤੁਸੀਂ ਕੱਲ ਦੀ ਖਬਰ ਸਾਨੂੰ ਸੁਣੀ ਹੋਣੀ ਹੈ चार चार ले ले। कि 940 ਕਰੋੜ ਰੁਪਇਆ ਕੱਲ ਕਰਜ਼ਾ 1 ਮਹੀਨੇ ਦੇ ਅੰਦਰ 4450 ਕਰੋੜ ਰੁਪਇਆ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲਣਗੇ ਉਹਦੇ ਬਾਅਦ ਲਾਊਗਾ ਕੌਣ 60 ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਤੱਕ ਤਾਂ ਤਾ 3-400 ਕਰੋੜ ਕਰਜ਼ਾ ਲੈ ਲੰਗੇ 1 ਮਹੀਨੇ ਦੇ ਅੰਦਰ 400 450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਅੰਦਰ 60 ਹਜ਼ਾਰ ਕਰੋੜ ਰੁਪਿਆ ਕਰਜ਼ਾ ਜੇ ਤੁਸੀਂ ਕੱਲ ਦੀ ਖਬਰ ਸਾਨੂੰ ਸੁਣੀ ਹੋਣੀ ਹੈ ਇਨੋਸੋ 300 ਤਾਲੀ ਕਰੋੜ ਰੁਪਿਆ ਕੱਲ ਕਰਜ਼ਾ 1 ਮਹੀਨੇ ਦੇ ਅੰਦਰ 4450 ਕਰੋੜ ਰੁਪਿਆ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਿਆ ਕਰਜ਼ਾ ਲੈ ਚੁੱਕੇ ਹੈ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲੈਣਗੇ ਉਹਦੇ ਬਾਅਦ ਲਾਹੂਗਾ ਕੌਣ 60 ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ 'ਚ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲੰਗੇ 1 ਮਹੀਨੇ ਦੇ ਅੰਦਰ 4000 450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਅੰਦਰ 60 ਹਜ਼ਾਰ ਕਰੋੜ ਰੁਪਿਆ ਕਰਜ਼ਾ ਜੇ ਤੁਸੀਂ ਕੱਲ ਦੀ ਖਬਰ ਸਾਨੂੰ ਸੁਣੀ ਹੋਣੀ ਹੈ चार चार ले ले। कि 90000000 करोड़ रुपया कल कर्जा 1 ਮਹੀਨੇ ਦੇ ਅੰਦਰ 4450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਿਆ ਕਰਜ਼ਾ ਲੈ ਚੁੱਕੇ ਹੈ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲਣਗੇ ਉਹਦੇ ਬਾਅਦ ਲਾਊਗਾ ਕੌਣ 60 ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈਜੀ ਹਾਲਾਤ ਬਣੀ ਜਾਂਦੀ ਹੈ। ਅਗਲੇ 3 ਸਾਲਾਂ 'ਚ ਤਾਂ ਤਾਂ 3-400 ਕਰੋੜ ਇਕੱਠਾ ਕਰਜ਼ਾ ਲੈ ਲਣਗੇ। 1 ਮਹੀਨੇ ਦੇ ਅੰਦਰ 4450 ਕਰੋੜ ਰੁਪਏ ਲੈ ਲਿਆ। ਪਿਛਲੇ 20 ਮਹੀਨਿਆਂ 'ਚ 60 ਹਜ਼ਾਰ ਕਰੋੜ ਰੁਪਇਆ ਕਰਜ਼ਾ। ਜੇ ਤੁਸੀਂ ਕੱਲ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ। ਇਹ 900 ਤਾਲੀ ਕਰੋੜ ਰੁਪਇਆ ਕੱਲ ਕਰਜ਼ਾ ਇੱਕ ਮਹੀਨੇ ਦੇ ਅੰਦਰ 4450 ਕਰੋੜ ਰੁਪਇਆ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲਣਗੇ ਉਹਦੇ ਬਾਅਦ ਲਾਹੂਗਾ ਕੌਣ